ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਰੈਡ ਰੋਲ। ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੰਚੀ ਬਣ ਕੇ ਤਿਆਰ ਹੋਣਗੇ ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਕਈ ਵਾਰ ਜਦੋਂ ਕੁਝ ਚਟਪਟਾ ਖਾਣ ਨੂੰ ਮਨ ਕਰਦਾ, ਤੁਸੀਂ ਇਸ ਤਰੀਕੇ ਨਾਲ ਬਿਲਕੁਲ ਸਿੰਪਲ ਤਰੀਕੇ ਨਾਲ ਬਰੈਡ ਰੋਲ ਬਣਾ ਕੇ ਖਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਰੈਡ ਰੋਲ ਦੀ ਰੈਸਪੀ ਸ਼ੁਰੂ ਕਰਦੇ ਹਾਂ। ਬਰੈਡ ਰੋਲ ਬਣਾਉਣ ਲਈ ਜਿੰਨੇ ਤੁਸੀਂ ਬਰੈਡ ਰੋਲ ਬਣਾਉਣਾ ਚਾਹੁੰਦੇ ਹੋ, ਉਨੀ ਕੁਆਂਟੀਟੀ ਵਿੱਚ ਤੁਸੀਂ ਬਰੈਡ ਲੈ ਲੈਣੇ ਨੇ। ਅਸੀਂ ਬਿਲਕੁਲ ਫਰੈਸ਼ ਬਰੈਡ ਲਏ ਆ, ਵਾਈਟ ਬਰੈਡ ਲਏ ਆ ਅਸੀਂ। ਇਹਨਾਂ ਦੇ ਕੋਰਨਰ ਅਸੀਂ ਕੱਟ ਲੈਣੇ ਨੇ। ਇਹਨਾਂ ਦੇ ਕੋਰਨਰ ਜਿਹੜੇ ਕੱਟੇ ਵੀ ਹੁੰਦੇ ਆ, ਇਹਨਾਂ ਨੂੰ ਅਸੀਂ ਇਹਨਾਂ ਦਾ ਬ੍ਰੈਡ ਕ੍ਰਮ ਬਣਾ ਕੇ ਤਿਆਰ ਕਰ ਸਕਦੇ ਹਾਂ। ਸਾਰੇ ਬ੍ਰੈਡਾਂ ਦੀ ਅਸੀਂ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ, ਤੁਸੀਂ ਦੇਖ ਸਕਦੇ ਹੋ। ਸਾਰੇ ਬ੍ਰੈਡ ਨੂੰ ਅਸੀਂ ਕਟਿੰਗ ਕਰ ਲਿਆ। ਜਿਹੜੀ ਇਹਨਾਂ ਦੀ ਸਾਈਡ ਵਿੱਚ ਤੋਂ ਉਤਰੇ ਆ, ਇਹਨਾਂ ਦਾ ਅਸੀਂ ਬ੍ਰੈਡ ਕ੍ਰਮ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਮਿਕਸੀ ਵਿੱਚ ਨੂੰ ਚਲਾ ਕੇ ਇਹਨਾਂ ਦਾ ਬਿਲਕੁਲ ਬਰੀਕ ਪਾਊਡਰ ਤਿਆਰ ਕਰ ਲਾਂਗੇ। ਇਹ ਮੈਂ ਬੋਇਲ ਕੀਤੇ 5 ਤੋਂ 6 ਆਲੂ ਲਏ ਆ। ਬਿਲਕੁਲ ਠੰਡੇ ਆਲੂ ਲੈਣੇ ਅਸੀਂ ਬੋਇਲ ਕਰਕੇ, ਠੰਡੇ ਆਲੂ ਹੀ ਹੋਣੇ ਚਾਹੀਦੇ ਆ, ਗਰਮ ਨਾ ਹੋਣ। ਇਹਨਾਂ ਨੂੰ ਅਸੀਂ ਮੈਸ਼ ਕਰ ਲਾਂਗੇ। ਤੁਸੀਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹੋ ਜਾਂ ਤੁਸੀਂ ਮੈਸ਼ਰ ਨਾਲ ਬਿਲਕੁਲ ਬਰੀਕ ਪੇਸਟ ਬਣਾ ਕੇ ਤਿਆਰ ਕਰ ਲੈਣਾ ਇਹਨਾਂ ਦਾ। ਇੱਕ ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ ਇਹਦੇ ਵਿੱਚ, 3 ਤੋਂ 4 ਹਰੀਆਂ ਮਿਰਚਾਂ ਪਾਵਾਂਗੇ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਜੇ ਤੁਸੀਂ ਪਿਆਜ਼ ਖਾਣਾ ਪਸੰਦ ਨਹੀਂ ਕਰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ, ਚੌਥਾ ਹਿੱਸਾ ਹੀ ਪਾਵਾਂਗੇ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ ਪਾਊਡਰ ਦਾ। ਥੋੜ੍ਹੇ ਜਿਹੇ ਇਹਦੇ ਵਿੱਚ ਚਿੱਲੀ ਫਲੇਕਸ ਪਾਵਾਂਗੇ, ਇਹ ਦੇਖਣ ਨੂੰ ਵਧੀਆ ਵੀ ਲੱਗਦੇ ਆ ਅਤੇ ਖਾਣ ਨੂੰ ਵੀ ਵਧੀਆ ਲੱਗਦੇ ਆ। ਅਤੇ ਇਹਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਤੁਸੀਂ ਨਮਕ ਪਾ ਲੈਣਾ ਨੇ ਅਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ, ਥੋੜ੍ਹਾ ਜਿਹਾ ਅਸੀਂ ਧਨੀਆ ਪਾਊਡਰ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਉਹ ਵੀ ਬਰੀਕ ਕੱਟ ਕੇ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਤੁਸੀਂ ਇੱਕ ਨਿੰਬੂ ਦਾ ਰਸ ਪਾਉਣਾ ਚਾਹੋ ਤਾਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਵੀ ਇਹਦੇ ਵਿੱਚ ਪਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਹੱਥਾਂ ਨਾਲ ਮਿਕਸ ਕਰ ਲਾਂਗੇ ਤਾਂ ਕਿ ਸਾਰੇ ਮਸਾਲੇ ਜਿਹੜੇ ਆਲੂਆਂ ਵਿੱਚ ਮਿਕਸ ਹੋ ਜਾਣ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਸਾਰਿਆਂ ਨੂੰ। ਬਹੁਤ ਹੀ ਜ਼ਿਆਦਾ ਟੇਸਟੀ ਕਰੰਚੀ ਬਣ ਕੇ ਤਿਆਰ ਹੋਣਗੇ ਬਰੈਡ ਰੋਲ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਹੁਣ ਇਹਨਾਂ ਨੂੰ ਅਸੀਂ ਦੇਖੋ, ਜਿੰਨਾ ਕੁ ਅਸੀਂ ਮਟੀਰੀਅਲ ਬ੍ਰੈਡ ਵਿੱਚ ਪਾਉਣਾ ਹੈ ਉਸ ਹਿਸਾਬ ਨਾਲ ਅਸੀਂ ਇਸ ਤਰੀਕੇ ਨਾਲ ਰੋਲ ਬਣਾ ਕੇ ਰੱਖ ਲਾਂਗੇ ਪਹਿਲਾਂ ਹੀ। ਜਿੰਨੇ ਤੁਸੀਂ ਬਰੈਡ ਰੋਲ ਬਣਾਉਣੇ ਆ ਉਸ ਹਿਸਾਬ ਨਾਲ ਤੁਸੀਂ ਇੱਦਾਂ ਰੋਲ ਬਣਾ ਕੇ ਰੱਖ ਲਾਂਗੇ ਸਾਰੇ ਮਟੀਰੀਅਲ ਦਾ, ਜਿਹੜੀ ਅਸੀਂ ਸਟਫਿੰਗ ਤਿਆਰ ਕੀਤੀ ਆ। ਜੇ ਇਸ ਤਰੀਕੇ ਨਾਲ ਤੁਸੀਂ ਪਹਿਲਾਂ ਤਿਆਰ ਕਰਕੇ ਰੱਖੋਗੇ, ਸਾਨੂੰ ਬਰੈਡ ਰੋਲ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗੂਗਾ, ਕਿਉਂਕਿ ਇੱਕ ਸਾਰ ਦੇ ਸਾਰੇ ਜਿਹੜੇ ਇੱਕੋ ਸਾਈਜ਼ ਦੇ ਤੁਹਾਡੇ ਬਰੈਡ ਰੋਲ ਬਣ ਕੇ ਤਿਆਰ ਹੋਣਗੇ। ਹੁਣ ਅਸੀਂ ਇੱਕ ਬਾਉਲ ਵਿੱਚ 1.5 ਚਮਚ ਪਾਵਾਂਗੇ ਕੋਰਨ ਫਲੋਰ ਦਾ। 1.5 ਚਮਚ ਅਸੀਂ ਕੋਰਨ ਫਲੋਰ ਲਿਆ ਹੈ। ਅੱਧਾ ਕੱਪ ਇਹਦੇ ਵਿੱਚ ਪਾਣੀ ਦਾ ਪਾ ਕੇ ਇੱਕ ਇਹਦੀ ਸਲਰੀ ਤਿਆਰ ਕਰ ਲਾਂਗੇ। ਬਿਲਕੁਲ ਪਤਲਾ ਘੋਲ ਤਿਆਰ ਕਰਨਾ, ਇਹ ਗਾੜਾ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ, ਬਿਲਕੁਲ ਪਤਲਾ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਘੋਲ ਮਿਕਸ ਕਰ ਲਾਂਗੇ, ਇਹਦੇ ਵਿੱਚ ਲੰਮਸ ਬਿਲਕੁਲ ਨਾ ਹੋਣ।
ਤੇ ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਨਮਕ ਐਡ ਕਰਾਂਗੇ ਤਾਂ ਕਿ ਬ੍ਰੈਡ ਸਾਡੇ ਉੱਪਰ ਤੋਂ ਜਿਹੜੇ ਫਿੱਕੇ ਨਾ ਲੱਗਣ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਨਮਕ ਦਾ ਪਾਇਆ ਹੈ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਹੁਣ ਜਿਹੜਾ ਅਸੀਂ ਘੋਲ ਤਿਆਰ ਕਰਿਆ ਸੀ, ਉਹ ਅਲੱਗ ਰੱਖ ਲਾਂਗੇ। ਇੱਕ ਬਾਊਲ ਵਿੱਚ ਅਸੀਂ ਪਾਣੀ ਲੈਣਾ ਆ, ਬ੍ਰੈਡਾਂ ਨੂੰ ਡਿਪ ਕਰ ਲੈਣਾ ਇਹਦੇ ਵਿੱਚ। ਨਾਲ ਦੀ ਨਾਲ ਅਸੀਂ ਬ੍ਰੈਡ ਡਿਪ ਕਰਕੇ ਕੱਢ ਲੈਣੇ ਨੇ, ਕਿਉਂਕਿ ਇਹ ਪਾਣੀ ਵਿੱਚ ਪਾ ਕੇ ਬਿਲਕੁਲ ਸੌਫਟ ਹੋ ਜਾਂਦੇ ਆ। ਇਸ ਤਰੀਕੇ ਨਾਲ ਜਿਹੜਾ ਅਸੀਂ ਆਪਣੀ ਸਟਫਿੰਗ ਰੱਖੀ ਸੀ ਬਣਾ ਕੇ, ਉਹ ਇਸ ਤਰੀਕੇ ਨਾਲ ਅਸੀਂ ਬ੍ਰੈਡਾਂ ਦੇ ਅੰਦਰ ਸਟਫ ਕਰ ਦਾਂਗੇ। ਦੇਖੋ, ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਇਹਨਾਂ ਨੂੰ ਰੋਲ ਕੀਤਾ ਹੈ। ਤੁਸੀਂ ਸੇਮ ਇਸ ਤਰੀਕੇ ਨਾਲ ਹੀ ਰੋਲ ਕਰਨਾ ਤੇ ਚੰਗੀ ਤਰ੍ਹਾਂ ਸੌਫਟ ਹੱਥਾਂ ਨਾਲ ਦਬਾ ਦਬਾ ਕੇ ਇਹਦਾ ਜਿਹੜਾ ਐਕਸਟਰਾ ਪਾਣੀ ਹੁੰਦਾ, ਉਹ ਵੀ ਅਸੀਂ ਕੱਢ ਲਾਂਗੇ। ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰ ਲਾਂਗੇ, ਕਿਉਂਕਿ ਗਿੱਲੇ ਹੋਏ ਬ੍ਰੈਡ ਆ ਜਿਹੜੇ ਚੰਗੀ ਤਰ੍ਹਾਂ ਚਿਪਕ ਜਾਂਦੇ ਆ ਆਪਸ ਵਿੱਚ। ਇਸ ਤਰੀਕੇ ਨਾਲ ਅਸੀਂ ਸਾਰੇ ਰੋਲ ਬਣਾ ਕੇ ਤਿਆਰ ਕਰ ਲਾਂਗੇ। ਤੁਹਾਨੂੰ ਇੱਕ ਹੋਰ ਰੋਲ ਬਣਾ ਕੇ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਸਟਫਿੰਗ ਕਰਨੀ ਹੈ ਇਹਨਾਂ ਦੀ। ਪਾਣੀ ਵਿੱਚ ਪਾ ਕੇ ਬ੍ਰੈਡ ਨੂੰ ਨਾਲ ਦੀ ਨਾਲ ਅਸੀਂ ਬਾਹਰ ਕੱਢ ਲਾਂਗੇ। ਚੰਗੀ ਤਰ੍ਹਾਂ ਬ੍ਰੈਡ ਨੂੰ ਨਿਚੋੜ ਲੈਣਾ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਦਬਾ ਦਬਾ ਕੇ ਬ੍ਰੈਡ ਨੂੰ ਚੰਗੀ ਤਰ੍ਹਾਂ ਨਿਚੋੜ ਲਾਂਗੇ ਤੇ ਸਟਫਿੰਗ ਜਿਹੜੀ ਬਣਾ ਕੇ ਰੱਖੀ ਸੀ, ਉਹ ਇਸ ਤਰੀਕੇ ਨਾਲ ਰੱਖਣੀ ਹੈ ਅਸੀਂ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਅਸੀਂ ਸਾਰਿਆਂ ਨੂੰ ਸਟਫਿੰਗ ਦੇ ਅੰਦਰ ਰੋਲ ਕਰ ਲਾਂਗੇ ਤੇ ਚੰਗੀ ਤਰ੍ਹਾਂ ਦਬਾ ਕੇ ਇਹਨੂੰ ਚਾਰੋਂ ਪਾਸੇ ਤੋਂ ਪ੍ਰੈਸ ਕਰ ਲਾਂਗੇ ਤਾਂ ਕਿ ਕਿਧਰੋਂ ਵੀ ਸਾਡਾ ਜਿਹੜੀ ਸਟਫਿੰਗ ਬਾਹਰ ਨਾ ਨਿਕਲੇ। ਜਿਹੜਾ ਬ੍ਰੈਡ ਚਾਰੋਂ ਤਰਫ ਇੱਕਸਾਰ ਆਉਣਾ ਚਾਹੀਦਾ ਸਾਡਾ। ਇਸ ਤਰੀਕੇ ਨਾਲ ਅਸੀਂ ਨਿਚੋੜ ਨਿਚੋੜ ਕੇ ਇਹਦਾ ਪਾਣੀ ਚੰਗੀ ਤਰ੍ਹਾਂ ਕੱਢ ਲੈਣਾ ਆ ਤੇ ਸਾਰੇ ਬ੍ਰੈਡ ਰੋਲ ਇਸ ਤਰੀਕੇ ਨਾਲ ਅਸੀਂ ਤਿਆਰ ਕਰਕੇ ਰੱਖ ਲੈਣੇ ਨੇ। ਸਾਰੇ ਬ੍ਰੈਡ ਰੋਲ ਅਸੀਂ ਇਸ ਤਰੀਕੇ ਨਾਲ ਤਿਆਰ ਕਰਕੇ ਰੱਖ ਲਾਂਗੇ ਤੇ ਅਸੀਂ ਜਿਹੜਾ ਬ੍ਰੈਡ ਕ੍ਰਮ ਬਣਾਇਆ ਸੀ, ਉਹ ਲਵਾਂਗੇ ਤੇ ਸਲਰੀ ਤਿਆਰ ਕੀਤੀ ਸੀ, ਇਹਨੂੰ ਅਸੀਂ ਰੱਖ ਲਾਂਗੇ ਤੇ ਇੱਕ ਇੱਕ ਬ੍ਰੈਡ ਰੋਲ ਚੱਕ ਕੇ ਅਸੀਂ ਲਵਾਂਗੇ, ਜਿਹੜੀ ਸਲਰੀ ਬਣਾ ਕੇ ਰੱਖੀ ਸੀ ਇਹਦੇ ਵਿੱਚ ਡਿਪ ਕਰਾਂਗੇ, ਨਾਲ ਦੀ ਨਾਲ ਹੀ ਅਸੀਂ ਕੱਢ ਲੈਣਾ ਆ। ਮੱਖੀਆਂ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ, ਕਿਉਂਕਿ ਗਰਮੀ ਦੇ ਮੌਸਮ ਵਿੱਚ ਜਿਹੜੀਆਂ ਮੱਖੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਹੈ। ਇੱਕ ਹੱਥ ਨੂੰ ਤੁਸੀਂ ਸੁੱਕਾ ਰੱਖ ਕੇ ਉਹਦੇ ਉੱਪਰ ਜਿਹੜਾ ਅਸੀਂ ਬ੍ਰੈਡ ਕ੍ਰਮ ਲਗਾਉਣਾ ਹੈ, ਦੂਜੇ ਹੱਥ ਨਾਲ ਤੁਸੀਂ ਲਗਾ ਸਕਦੇ ਹੋ, ਕਿਉਂਕਿ ਗਿੱਲੇ ਹੱਥਾਂ ਨਾਲ ਬ੍ਰੈਡ ਕ੍ਰਮ ਲਗਾਉਣਾ ਜਿਹੜਾ ਥੋੜ੍ਹਾ ਔਖਾ ਹੋ ਜਾਂਦਾ, ਕਿਉਂਕਿ ਗਿੱਲੇ ਹੱਥਾਂ ਨਾਲ ਚਿਪਕਣ ਲੱਗ ਜਾਂਦਾ ਹੈ। ਇਸ ਤਰੀਕੇ ਨਾਲ ਅਸੀਂ ਸਾਰੇ ਬ੍ਰੈਡ ਰੋਲ ਅਸੀਂ ਤਿਆਰ ਕਰਕੇ ਰੱਖ ਲੈਣੇ ਨੇ। ਦੇਖੋ, ਬ੍ਰੈਡ ਕ੍ਰਮਸ ਲਗਾ ਕੇ ਅਸੀਂ ਬ੍ਰੈਡਾਂ ਨੂੰ ਅੱਧੇ ਘੰਟੇ ਲਈ ਅਸੀਂ ਫਰਿੱਜ ਵਿੱਚ ਰੱਖ ਦਾਂਗੇ ਤਾਂ ਕਿ ਇਹ ਬਿਲਕੁਲ ਸੈੱਟ ਹੋ ਜਾਣ। ਇਹਨਾਂ ਦਾ ਸਾਰਿਆਂ ਬ੍ਰੈਡ ਕ੍ਰਮਸ ਲਗਾ ਕੇ ਇਸ ਤਰੀਕੇ ਨਾਲ ਅਸੀਂ ਅੱਧੇ ਘੰਟੇ ਲਈ ਫਰਿੱਜ ਵਿੱਚ ਰੱਖ ਦਾਂਗੇ ਇਹਨਾਂ ਨੂੰ। ਉਦੋਂ ਤੱਕ ਅਸੀਂ ਆਪਣਾ ਤੇਲ ਗਰਮ ਕਰ ਲੈਂਦੇ ਹਾਂ। ਤੇਲ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲੈਣਾ ਹੈ। ਅੱਧੇ ਘੰਟੇ ਬਾਅਦ ਫਰਿੱਜ ਤੋਂ ਕੱਢਣ ਤੋਂ ਬਾਅਦ ਅਸੀਂ ਬ੍ਰੈਡ ਰੋਲ ਨੂੰ ਇਸ ਤਰੀਕੇ ਨਾਲ ਫਰਾਈ ਕਰ ਲਾਂਗੇ। ਤੇਲ ਜਿਹੜਾ ਸਾਡਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਠੰਡਾ ਨਹੀਂ ਹੋਣਾ ਚਾਹੀਦਾ ਤੇਲ। ਸਲੋ ਗੈਸ 'ਤੇ ਅਸੀਂ ਇਹਨਾਂ ਨੂੰ ਫਰਾਈ ਕਰ ਲਾਂਗੇ। ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ ਬ੍ਰੈਡਾਂ ਨੂੰ, ਤਾਂ ਕਿ ਉੱਪਰ ਚੰਗਾ ਬਿਲਕੁਲ ਵਧੀਆ ਕਲਰ ਆ ਸਕੇ, ਗੋਲਡਨ ਬਰਾਊਨ ਹੋ ਸਕਣ। ਥੋੜ੍ਹੀ ਦੇਰ ਬਾਅਦ ਇਹਨਾਂ ਨੂੰ ਕਿਸੇ ਸਪੂਨ ਨਾਲ ਇਹਨਾਂ ਨੂੰ ਅਲਟ ਪਲਟ ਕਰ ਲਾਂਗੇ ਤਾਂ ਕਿ ਚਾਰੋਂ ਤਰਫ ਤੋਂ ਇਹ ਚੰਗੀ ਤਰ੍ਹਾਂ ਪੱਕ ਜਾਣ। ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੇ ਆ ਇਹ, ਬਹੁਤ ਜ਼ਿਆਦਾ ਟੇਸਟੀ ਵੀ ਬਣ ਕੇ ਤਿਆਰ ਹੁੰਦੇ ਆ।
ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਨੂੰ ਅੱਜ ਵਾਲੀ ਰੈਸਪੀ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ, ਸਾਡੇ ਬ੍ਰੈਡ ਰੋਲ ਬਿਲਕੁਲ ਦੇਖੋ ਗੋਲਡਨ ਬਰਾਊਨ ਕਲਰ ਆ ਚੁੱਕਿਆ, ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ ਹੁਣ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਤਿਆਰ ਕਰਨਾ ਤੇ ਕਮੈਂਟ ਕਰਕੇ ਆਪਣੇ ਫੀਡਬੈਕ ਜ਼ਰੂਰ ਦਿਆ ਕਰੋ। ਸਾਰੇ ਬ੍ਰੈਡ ਰੋਲ ਅਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਸਾਡੇ ਬ੍ਰੈਡ ਰੋਲ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਕਿੰਨੇ ਵਧੀਆ ਕਰੰਚੀ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।